ਪਿੰਡ ਜਿੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ।
ਇੱਕ ਮਿੰਟ ਇੱਧਰ ਕੈਮਰਾ ਮਾਰਿਓ, ਆ ਆ ਕੀ ਲਿਖਿਆ ਸਰ ਆ ਬੋਰਡ ਤੇ? ਉੱਨੀ।
ਮੇਰੀ ਨੋ ਹਾਂ,
ਇੱਕ ਮਿੰਟ, ਠੀਕ ਹੈ ਜੀ। ਹਜੇ ਵੀ ਧੱਕੇ ਮਾਰਦੇ ਆ, ਹਜੇ ਵੀ ਧੱਕੇ ਮਾਰਦੇ ਫਿਰ।
ਗਲਤ ਆ ਸਾਡੀ, ਜੇ ਸਾਡੀ ਮੌਜੂਦਗੀ
ਧੱਕੇ ਮਾਰਦੇ ਆ।
ਨਹੀਂ ਜੀ, ਨਹੀਂ ਨਹੀਂ,
ਚਲੋ ਕੋਈ ਨਹੀਂ, ਕੋਈ ਨਹੀਂ।
ਗੁੰਡਾਗਰਦੀ ਹੋ ਰਹੀ ਹੈ, ਘਰੇ ਸੱਦ ਕੇ ਪੱਤਰਕਾਰਾਂ ਨਾਲ ਗੁੰਡਾਗਰਦੀ ਹੋ ਰਹੀ ਹੈ।
ਸਾਡੇ ਸਾਹਮਣੇ
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਪੱਤਰਕਾਰਾਂ ਨਾਲ ਧੱਕਾ
ਧੱਕਾਸ਼ਾਹੀ ਹੋਈ, ਅਸੀਂ
ਕੋਈ ਧੱਕਾ ਨਹੀਂ ਹੋਇਆ ਜੀ।
ਅਸੀਂ ਤੁਹਾਡੇ ਕੋਲ ਗੱਲ ਚੱਲ ਗਏ, ਇਹ ਕੰਮ ਵਿਗੜ ਗਿਆ ਤੁਹਾਡੇ ਕੋਲ, ਪ੍ਰਸ਼ਾਸਨ ਤੋਂ ਸਮਾਧਾਨ ਨਹੀਂ।
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਇੱਥੇ ਬੁਲਾਇਆ ਜਾਵੇ ਤੇ ਉਹ ਬੰਦੇ ਨੂੰ ਵੀ ਬੁਲਾਇਆ ਜਾਵੇ ਕਿ ਉਹ ਸਰਪੰਚ ਮੈਂਬਰ ਆ ਕਿ ਕੌਣ ਆ ਜਿਹੜਾ ਕਹਿੰਦਾ ਸੀ ਵੀ ਮਹਾਂਪੁਰਖ ਪੈਸਾ ਲੈ ਕੇ ਕੰਮ ਉਹਨਾਂ ਨੂੰ ਵੀ ਕਿਹਾ ਵੀ ਇੱਥੇ ਬੁਲਾਇਆ
ਫੌਜਾਂ ਨੂੰ ਉਹਨਾਂ ਨੇ ਕਿਹਾ, ਫੌਜਾਂ
ਦੇਖੋ ਜੀ, ਮੇਰੀ ਗੱਲ ਸੁਣੋ ਜੀ, ਮੇਰੀ ਵਾਈਫ ਦਾ ਹਾਰਟ ਦਾ ਆਪਰੇਟ ਹੋਇਆ ਵਾ, ਜੇ ਉਹਨਾਂ ਨੂੰ ਮਤਲਬ ਇੰਨੇ ਬੰਦਿਆਂ 'ਚ ਨਹੀਂ ਬੋਲ ਸਕਦੇਗੇ।
ਦੇਖੋ ਇਹ
ਕੱਲ ਵੀ ਕੱਲ ਵੀ ਮਾੜਾ ਮੋਟਾ ਕੱਲ ਵੀ ਮਾੜਾ ਮੋਟਾ ਬੋਲੇ, ਹਾਰਟ ਦੇ ਨਹੀਂ ਬੋਲ ਸਕਦੇ।
ਉਹਨੂੰ ਹਾਰਟ ਦੀ ਪ੍ਰੋਬਲਮ ਫੌਜਾਂ ਵੇਖ ਕੇ ਪਹਿਲਾਂ ਸੀ,
ਬਾਬਾ ਜੀ, ਆਪਾਂ ਆਪਾਂ ਗੱਲ ਮੁਕਾਉਣੀ। ਪਹਿਲਾਂ ਜੀ ਆਪਰੇਟ ਹੋਇਆ ਵਾ ਹਾਰਟ ਦਾ।
ਫਿਰ ਉਹ ਸੋਸ਼ਲ ਮੀਡੀਆ ਤੇ ਜਿਹੜੀ ਬੋਲ ਰਹੀ ਸੀ, ਉਹ ਸਾਨੂੰ ਲੱਗ ਹੀ ਨਹੀਂ ਰਿਹਾ। ਦੇਖੋ ਜੀ, ਅਸੀਂ ਤੁਹਾਡੇ ਕੋਲ ਇਸ ਲਈ ਪਹੁੰਚੇ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖ ਕੇ ਬੀਬੀ ਦੇ ਨਾਲ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਸੀ, ਕਿਉਂਕਿ ਪੰਥ ਦੇ ਸਾਨੂੰ ਕਾਰਜ ਹੋਰ ਵੀ ਬਹੁਤ ਆ।
ਹਾਂਜੀ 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 ਹਾਂਜੀ
ਉਹਦੇ 'ਚ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਸੀ ਕਿ ਜੈ ਕਰੋ ਸਹੀ ਆ, ਕਕਾਰਾਂ ਦੀ ਬੇਅਦਬੀ ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਉਹਦੇ ਤੇ ਧਾਰਾ ਲਾਈ ਜਾਵੇ।
ਹਾਂਜੀ ਹਾਂਜੀ।
ਫਿਰ ਉਹਦੇ 'ਚੋਂ ਤੁਹਾਡੇ ਤੇ ਕੱਲ ਸਾਡੇ ਦਲ ਪੰਥ ਤੇ ਟਿੱਪਣੀ ਠਾਈ ਗਈ ਆ, ਠੀਕ ਹੈ। ਉਹ ਅਸੀਂ ਤੁਹਾਡੇ ਕੋਲੇ ਪੈਂਡਿੰਗ ਆਉਣਾ ਸੀ ਇਨਵੈਸਟੀਗੇਸ਼ਨ ਕਰਨ ਕਿ ਤੁਸੀਂ ਵੀਡੀਓ ਦੇਖ ਕੇ ਸਾਨੂੰ ਚੇਤਾਵਨੀ ਦਿੱਤੀ ਆ ਕਿ ਇਕੱਲੇ ਬੈਠੇ ਗੱਲਾਂ ਮਾਰੀ ਜਾਂਦੇ ਆ। ਅੱਜ ਸਮੂਹ ਦਲ ਪੰਥ ਪਹੁੰਚਾ, ਹੋ ਸਕਦਾ ਅਸੀਂ ਇਦੋਂ ਵੱਧ ਆ ਜਾਈਏ, ਹੋ ਸਕਦਾ ਸਾਡੇ ਮਗਰ ਹੋਰ ਵੀ ਆਉਂਦੇ ਹੋਣ।
ਠੀਕ ਹੈ ਜੀ, ਠੀਕ।
ਉਸ ਦੇ ਲਈ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਵੀ ਉਹ ਬੀਬੀ ਦੇ ਨਾਲ ਕੁੱਟਮਾਰ ਹੋਈ ਆ, ਕਕਾਰਾਂ ਦੀ ਬੇਅਦਬੀ ਹੋਈ ਆ।
ਹਾਂਜੀ ਫਾਦਰ ਸਾਹਿਬ ਵੀ ਅੰਮ੍ਰਿਤਧਾਰੀ ਹੈ, ਮੇਰੇ ਮਾਤਾ ਜੀ ਵੀ ਅੰਮ੍ਰਿਤਧਾਰੀ ਹੈ, ਮੇਰੀ ਸਿਸਟਰ ਇੱਥੇ ਰਹਿੰਦੀ ਹੈ, ਉਹ ਵੀ ਅੰਮ੍ਰਿਤਧਾਰੀ ਹੈ। ਅਸੀਂ ਵੀ ਗੁਰੂ ਘਰ ਨੂੰ ਮੰਨਣ ਵਾਲੇ ਹਾਂ। ਫਿਰ ਮੈਂ ਪੜ੍ਹਿਆ ਲਿਖਿਆ ਹੈਗਾ, ਠੀਕ ਹੈ ਜੀ। ਮੇਰੇ ਬੇ- ਬੇਟੀ ਵੀ ਹੈ, ਬੇਟੇ ਵੀ ਹੈ। ਵੀ ਮੈਂ ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਹੋ ਕੇ ਵੀ ਕੋਈ ਵੀ ਮਤਲਬ ਇਹ ਇਹ ਗੱਲ ਕਰ ਸਕਦਾ ਜੀ? ਬਾਕੀ ਸਾਰਾ ਨਗਰ ਨਾਲ ਖੜਾ, ਅੰਮ੍ਰਿਤਧਾਰੀ ਬੰਦੇ ਵੀ ਸੀ ਨਾਲ।
ਪਿੰਡ ਜਿੱਥੇ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ।
ਇੱਕ ਮਿੰਟ ਇੱਧਰ ਕੈਮਰਾ ਮਾਰਿਓ, ਆ ਆ ਕੀ ਲਿਖਿਆ ਸਰ ਆ ਬੋਰਡ ਤੇ? ਉੱਨੀ।
ਮੇਰੀ ਨੋ
ਇੱਕ ਮਿੰਟ,
ਠੀਕ ਹੈ ਜੀ। ਹਜੇ ਵੀ ਧੱਕੇ ਮਾਰਦੇ ਆ, ਹਜੇ ਵੀ ਧੱਕੇ ਮਾਰਦੇ ਫਿਰ।
ਗਲਤ ਆ ਸਾਡੀ, ਜੇ ਸਾਡੀ ਮੌਜੂਦਗੀ
ਧੱਕੇ ਮਾਰਦੇ ਆ।
ਨਹੀਂ ਜੀ, ਨਹੀਂ ਨਹੀਂ,
ਚਲੋ ਕੋਈ ਨਹੀਂ, ਕੋਈ ਨਹੀਂ।
ਗੁੰਡਾਗਰਦੀ ਹੋ ਰਹੀ ਹੈ, ਘਰੇ ਸੱਦ ਕੇ ਪੱਤਰਕਾਰਾਂ ਨਾਲ ਗੁੰਡਾਗਰਦੀ ਹੋ ਰਹੀ ਹੈ।
ਸਾਡੇ ਸਾਹਮਣੇ
ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਪੱਤਰਕਾਰਾਂ ਨਾਲ ਧੱਕਾ
ਧੱਕਾਸ਼ਾਹੀ ਹੋਈ, ਅਸੀਂ
ਕੋਈ ਧੱਕਾ ਨਹੀਂ ਹੋਇਆ ਜੀ।
ਅਸੀਂ ਤੁਹਾਡੇ ਕੋਲੇ ਗੱਲ ਚੱਲ ਕੇ ਆਏ ਆ, ਜੇ ਕੰਮ ਵਿਗੜ ਗਿਆ ਤੁਹਾਡੇ ਤੋਂ ਕਿ ਪ੍ਰਸ਼ਾਸਨ ਤੋਂ ਸੰਭਾਲਾ ਨਹੀਂ ਹੋਣਾ।
ਅਸੀਂ ਚਾਹੁੰਦੇ ਆ ਕਿ ਉਹਨਾਂ ਨੂੰ ਵੀ ਇੱਥੇ ਬੁਲਾਇਆ ਜਾਵੇ ਤੇ ਉਹ ਬੰਦੇ ਨੂੰ ਵੀ ਬੁਲਾਇਆ ਜਾਵੇ ਕਿ ਉਹ ਸਰਪੰਚ ਮੈਂਬਰ ਆ ਕਿ ਕੌਣ ਆ ਜਿਹੜਾ ਕਹਿੰਦਾ ਸੀ ਵੀ ਮਹਾਂਪੁਰਖ ਪੈਸਾ ਲੈ ਕੇ ਕੰਮ
ਅਸੀਂ ਗੱਲ ਕਰਨੀ ਆ।
ਹਾਂ, ਫੌਜਾਂ ਨੂੰ ਉਹਨਾਂ ਨੇ ਕਿਹਾ, ਫੌਜਾਂ ਬਾਰੇ
ਕਰਦੇ ਆ, ਉਹਨਾਂ ਨੂੰ ਵੀ ਕਿਹਾ ਵੀ ਇੱਥੇ
ਸਾਡੇ ਸਾਡਾ ਸਾਡੇ ਤੇ
ਵੇਖੋ
ਬੁਲਾਇਆ ਜਾਵੇ।
ਐਲੀਗੇਸ਼ਨ ਲਾਈ ਆ
ਜੀ, ਮੇ- ਮੇਰੀ ਗੱਲ ਸੁਣੋ ਜੀ, ਮੇਰੀ ਵਾਈਫ ਦਾ ਹਾਰਟ ਦਾ ਆਪਰੇਟ ਹੋਇਆ ਵਾ, ਜੇ ਉਹਨਾਂ ਨੂੰ ਮਤਲਬ ਇੰਨੇ ਬੰਦਿਆਂ 'ਚ ਨਹੀਂ ਬੋਲ ਸਕਦੇਗੇ।
ਤੇ ਤੋ ਵੇਖੋ ਇਹ ਦੇਖੋ, ਮੇਰੀ ਗੱਲ ਸੁਣੋ, ਉਹਨੂੰ ਹਾਰਟ ਦੀ ਪ੍ਰੋਬਲਮ ਉਹਨੂੰ ਹਾਰਟ ਦੀ ਪ੍ਰੋਬਲਮ ਫੌਜਾਂ ਵੇਖ ਕੇ ਹੋ ਗਈ ਆ ਕਿ ਪਹਿਲਾਂ ਸੀ?
ਕੱਲ ਵੀ ਕੱਲ ਵੀ ਮਾੜਾ ਮੋਟਾ ਕੱਲ ਵੀ ਮਾੜਾ ਮੋਟਾ ਬੋਲਿਆ, ਉਹ ਨਹੀਂ ਬੋਲ ਸਕਦੇ। ਬਾਬਾ ਜੀ, ਆਪਾਂ ਗੱਲ ਆਪਾਂ ਗੱਲ ਨਹੀਂ ਮੁਕਾਉਣੇ। ਪਹਿਲਾਂ ਜੀ ਆਪਰੇਟ ਹੋਇਆ ਵਾ ਹਾਰਟ ਦਾ।
ਨਹੀਂ ਨਹੀਂ, ਫਿਰ ਉਹ ਸੋਸ਼ਲ ਮੀਡੀਆ ਤੇ ਜਿਹੜੀ ਬੋਲ ਰਹੀ ਸੀ, ਉਹ ਸਾਨੂੰ ਲੱਗ ਹੀ ਨਹੀਂ ਰਿਹਾ।
ਮੇਰੀ ਗੱਲ
ਦੇਖੋ ਜੀ, ਅਸੀਂ ਤੁਹਾਡੇ ਕੋਲ ਇਸ ਲਈ ਪਹੁੰਚੇ ਹਾਂ ਕਿ ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਵੇਖ ਕੇ ਬੀਬੀ ਦੇ ਨਾਲ ਜੋ ਕਕਾਰਾਂ ਦੀ ਬੇਅਦਬੀ ਹੋਈ ਆ, ਉਹਦੇ ਲਈ ਅਸੀਂ ਵੀਡੀਓ ਅਪਲੋਡ ਕੀਤੀ ਹੋਈ ਸੀ, ਕਿਉਂਕਿ ਪੰਥ ਦੇ ਸਾਨੂੰ ਕਾਰਜ ਹੋਰ ਵੀ ਬਹੁਤ ਆ।
ਹਾਂਜੀ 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 ਹਾਂਜੀ
ਉਹਦੇ 'ਚ ਅਸੀਂ ਬੇਨਤੀ ਪ੍ਰਸ਼ਾਸਨ ਨੂੰ ਕੀਤੀ ਸੀ ਕਿ ਜੈ ਕਰੋ ਸਹੀ ਆ, ਕਕਾਰਾਂ ਦੀ ਬੇਅਦਬੀ, ਉਹਦੇ ਤੇ ਐਕਸ਼ਨ ਲਿਆ ਜਾਵੇ ਤੇ ਉਹਦੇ ਤੇ ਧਾਰਾ ਲਾਈ ਜਾਵੇ।
ਹਾਂਜੀ ਹਾਂਜੀ ਹਾਂਜੀ
ਫਿਰ ਉਹਦੇ 'ਚੋਂ ਤੁਹਾਡੇ ਤੇ ਕੱਲ ਸਾਡੇ ਦਲ ਪੰਥ ਤੇ ਟਿੱਪਣੀ ਠਾਈ ਗਈ ਆ, ਠੀਕ ਹੈ। ਉਹ ਅਸੀਂ ਤੁਹਾਡੇ ਕੋਲੇ ਪੈਂਡਿੰਗ ਆਉਣਾ ਸੀ ਇਨਵੈਸਟੀਗੇਸ਼ਨ ਕਰਨ ਕਿ ਤੁਸੀਂ ਵੀਡੀਓ ਦੇਖ ਕੇ ਸਾਨੂੰ ਚੇਤਾਵਨੀ ਦਿੱਤੀ ਆ ਕਿ ਇਕੱਲੇ ਬੈਠੇ ਗੱਲਾਂ ਮਾਰੀ ਜਾਂਦੇ ਆ।
ਹਾਂਜੀ
ਅੱਜ ਸਮੂਹ ਦਲ ਪੰਥ ਪਹੁੰਚਾ, ਹੋ ਸਕਦਾ ਅਸੀਂ ਇਦੋਂ ਵੱਧ ਆ ਜਾਈਏ, ਹੋ ਸਕਦਾ ਸਾਡੇ ਮਗਰ ਹੋਰ ਵੀ ਆਉਂਦੇ ਹੋਣ।
ਹਾਂਜੀ, ਠੀਕ ਹੈ ਜੀ, ਠੀਕ ਹੈ
ਉਸ ਦੇ ਲਈ ਅਸੀਂ ਤੁਹਾਡਾ ਸਪਸ਼ਟੀਕਰਨ ਲੈਣ ਆਏ ਆ ਵੀ ਉਹ ਬੀਬੀ ਦੇ ਨਾਲ ਕੁੱਟਮਾਰ ਹੋਈ ਆ, ਜੋ ਕਕਾਰਾਂ ਦੀ ਬੇਅਦਬੀ ਹੋਈ ਆ।
ਹਾਂਜੀ। ਵੀ ਉਹ ਹੋਇਆ ਕਿ ਨਹੀਂ ਹੋਇਆ ਇਹ? ਫਾਦਰ ਸਾਹਿਬ ਵੀ ਅੰਮ੍ਰਿਤਧਾਰੀ ਹੈ, ਮੇਰੇ ਮਾਤਾ ਜੀ ਵੀ ਅੰਮ੍ਰਿਤਧਾਰੀ ਹੈ, ਮੇਰੀ ਸਿਸਟਰ ਇੱਥੇ ਰਹਿੰਦੀ ਹੈ, ਉਹ ਵੀ ਅੰਮ੍ਰਿਤਧਾਰੀ ਹੈ। ਅਸੀਂ ਵੀ ਗੁਰੂ ਘਰ ਨੂੰ ਮੰਨਣ ਵਾਲੇ ਹਾਂ। ਫਿਰ ਮੈਂ ਪੜ੍ਹਿਆ ਲਿਖਿਆ ਹੈਗਾ, ਠੀਕ ਹੈ ਜੀ, ਮੇਰੇ ਬੇ- ਬੇਟੀ ਵੀ ਹੈ, ਬੇਟੇ ਵੀ ਹੈ। ਵੀ ਮੈਂ ਤੁਸੀਂ ਇਹ ਦੇਖੋ ਵੀ ਇੱਕ ਸਰਪੰਚ ਹੋ ਕੇ ਵੀ ਕੋਈ ਵੀ ਮਤਲਬ ਇਹ ਇਹ ਗੱਲ ਕਰ ਸਕਦਾ ਜੀ? ਬਾਕੀ ਸਾਰਾ ਨਗਰ ਨਾਲ ਖੜਾ, ਅੰਮ੍ਰਿਤਧਾਰੀ ਬੰਦੇ ਵੀ ਸੀ ਨਾਲ।